ਜੀ ਦੀ ਜੁੜੀ ਹੋਈ ਹਰ ਸੰਗਤ ਜੀਓ, ਨਵੇਂ ਆਏ ਮੇਰੇ ਭੈਣ ਤੇ ਭਰਾ, ਥੋੜ੍ਹੀ ਜਿਹੀ ਗੱਲ ਦਾ ਜ਼ਿਕਰ ਕਰਾਂਗੇ। ਮਹਾਰਾਜ ਦੇ ਨਾਲ ਵੇਲੇ ਜਿਹਨੇ ਗੁਰਸਿੱਖਾਂ ਨੇ ਜਿਹੜੇ ਆਨੰਦ ਮਾਣੇ ਨੇ, ਉਹਨਾਂ ਕੋਲੋਂ ਅਸੀਂ ਆਨੰਦ ਮਾਣਦੇ ਹਾਂ। ਆਹ ਹੁਣ ਹਾਜ਼ਰ ਬੈਠੇ ਨੇ 100 ਸਾਲ ਦੇ ਮਹਾਰਾਜ ਦੇ ਨਾਲ ਸਾਡੇ ਜਗੀਰ ਸਿੰਘ ਜੀ, ਬਾਪੂ ਜੀ ਸਾਡੇ, ਜਿਨ੍ਹਾਂ ਦੀ ਅਵਸਥਾ 100 ਸਾਲ ਦੀ ਹੋ ਗਈ ਹੈ। ਇਹਨਾਂ ਕੋਲੋਂ ਜਿਹੜੀਆਂ ਗੱਲਾਂ ਪੁੱਛਦੇ ਆ ਨਾ, ਰੋਮ ਰੋਮ ਖਿੜ ਜਾਂਦਾ ਹੈ। ਜੋ ਕੌਤਕ ਇਹਨਾਂ ਨੇ ਮਹਾਰਾਜ ਨਾਲ ਹੰਢਾਏ ਨੇ, ਜ਼ੁਬਾਨੀ ਇਹਨਾਂ ਕੋਲੋਂ ਪੁੱਛਦੇ ਆ ਨਾ, ਲੂੰ ਲੂੰ ਕੰਡੇ ਕੰਡੇ ਖੜੇ ਹੋ ਜਾਂਦੇ ਨੇ। ਕੀ ਦੱਸੀਏ, ਜਦੋਂ ਇਹਨਾਂ ਕੋਲੋਂ ਪੁੱਛਦੇ ਆ। ਭਾਨ ਸਿੰਘ ਜੀ ਬੈਠੇ ਨੇ ਜੀ, ਇਹ ਸਾਡੇ ਮਹਾਰਾਜ ਵੇਲੇ ਦੇ ਸਿੱਖ ਨੇ ਜਿਹੜੇ ਭਗਤ ਚੁਣ ਚੁਣ ਮਹਾਰਾਜ ਨੇ ਕੱਢੇ, ਜਿਨ੍ਹਾਂ ਦਾ ਇਹਨਾਂ ਦਾ ਬਿਆਨ ਹੀ ਨਹੀਂ ਕਰ ਸਕਦੇ, ਇਹਨਾਂ ਦੀ ਅਸੀਂ ਤੁਲਨਾ ਹੀ ਨਹੀਂ ਕਰ ਸਕਦੇ, ਅਸੀਂ ਆਪਣੇ ਬਰਾਬਰ ਨਹੀਂ ਕਰ ਸਕਦੇ। ਅਸੀਂ ਕੀ ਇਹਨਾਂ ਦੀ ਸਿਫਤ ਕਰੀਏ ਤੇ ਸਤਿਗੁਰ ਦੀ ਸਿਫਤ ਕਰੀਏ? ਤੁਹਾਨੂੰ ਮੈਂ ਇਸ ਕਰਕੇ ਦੱਸਣ ਲੱਗਾ ਵੀ ਟਾਈਮ ਨਹੀਂ ਬਾਣੀ ਦਾ ਲੈਣਾ ਸੀ, ਬਸ ਥੋੜ੍ਹਾ ਜਿਹਾ ਸਿਫਤ ਕਰਨ ਦੀ, ਪੁਰਾਣੀ ਗੁਰਸਿੱਖਾਂ ਦੀ ਗੱਲ ਸੁਣਾਵਾਂਗਾ ਤੁਹਾਨੂੰ, ਮੈਂ ਪੁਰਾਣੀ ਸਾਖੀ ਸੁਣਾਵਾਂਗਾ। ਇਸ ਦੇ ਦਰਸ ਦੀ ਲੱਗੀ ਰਹਿਣੀ ਉਡੀਕ, ਯਾਦ ਕਰਿਓ, ਧਿਆਨ ਰੱਖਿਓ, ਤੁਸੀਂ ਵੀ ਉਡੀਕਦੇ ਹੋ। ਸਾਨੂੰ ਪਰਮਾਤਮਾ ਮਿਲ ਜੇ, ਅੱਲਾਹ ਤਾਲਾ ਮਿਲੇ, ਸਤਨਾਮ ਵਾਹਿਗੁਰੂ ਮਿਲੇ, ਰਾਮਾਂ ਦਾ ਰਾਮ ਮਿਲੇ, ਕਾਨ੍ਹਾਂ ਦਾ ਕਾਨ੍ਹ ਮਿਲੇ, ਮੈਤਰੀ ਬੁੱਧਾ ਮਿਲੇ, ਜਿਸ ਇਜ਼ਮ ਦੇ ਵਿੱਚ ਉਹ ਹੈ ਪੱਕਾ, ਜੇ ਪੱਕਾ, ਜੇ ਮੈਂ ਮੱਥਾ ਟੇਕ ਕੇ ਢੰਗ ਗੁਜ਼ਾਰਨਾ ਨਾ ਡੰਗ ਗੁਜ਼ਾਰਨਾ, ਫਿਰ ਉਹਦੀ ਉਹ ਅਲੱਗ ਅਵਸਥਾ ਹੈ। ਜੇ ਮਿਲਣਾ ਹੈ ਤੇ ਮਿਲ ਕੇ ਉਹਨੂੰ ਮਿਲਣਾ ਹੈ। ਵਿੱਚ ਕੌਣ ਹੁੰਦਾ? ਸ਼ਬਦ। ਠੀਕ ਹੈ ਜੀ, ਬਸ ਜ਼ਿਆਦਾ ਗੱਲ ਨਹੀਂ ਕਰਾਂਗਾ। ਉਸ ਤੋਂ ਬਾਅਦ ਕਹਿਣ ਦਾ ਮਤਲਬ ਆਪਣੇ ਪੱਕੇ ਰਹਿ ਕੇ ਮਿਲਣਾ ਹੈ। ਤੇ ਐਸਾ ਇੱਕ ਗੁਰਸਿੱਖ ਸੀ ਮਹਾਰਾਜ ਹੋਣ ਵੇਲੇ, ਜਦੋਂ ਮਹਾਰਾਜ ਹਾਜ਼ਰ ਸਨ, ਹਾਜ਼ਰ ਹੁਣ ਵੀ ਹਨ ਮਹਾਰਾਜ ਸੱਚੇ ਪਾਤਸ਼ਾਹ ਜੀ, ਉਦੋਂ ਸਰੀਰ ਰੂਪ ਦੇ ਵਿੱਚ ਗੱਲ ਕਰਦਾ ਮੈਂ ਤੁਹਾਨੂੰ। ਉਸ ਵੇਲੇ ਮਹਾਰਾਜ ਦੇ ਵੇਲੇ ਗੁਰਸਿੱਖ ਸੀ, ਉਹਦੀ ਅਵਸਥਾ ਸੀ 14 ਕੁ ਸਾਲ ਦੀ। ਜਿਸ ਤਰ੍ਹਾਂ ਅਵਸਥਾ ਸੀ 14 ਸਾਲ ਦੀ ਉਮਰ ਸੀ ਉਸ ਬੱਚੇ ਦੀ। ਅੱਜ ਤਾਂ ਹੁਣ ਇਸ ਵੇਲੇ ਉਹ 65-66 ਸਾਲ ਦਾ ਹੋ ਗਿਆ। ਉਹਦੇ ਕੋਲੋਂ ਅਸੀਂ ਇੰਜ ਜਾਂਦੇ ਹਾਂ, ਜੇਠੂਵਾਲ ਜਾਂਦੇ ਹਾਂ ਤੇ ਪੁੱਛਦੇ ਹਾਂ ਪੁਰਾਣੇ ਸਿੱਖਾਂ ਕੋਲੋਂ ਵੀ ਕੀ ਕੀ ਕੌਤਕ ਦੇਖੇ, ਕਿ ਕਿਵੇਂ ਕਿਵੇਂ ਮਹਾਰਾਜ ਨਾਲ ਖੇਲ ਕੀਤੀਆਂ, ਮਹਾਰਾਜ ਨੇ ਕੀ ਕੀ ਖੇਲ ਕੀਤੀਆਂ, ਤੇ ਉਹਨੇ ਸੁਣਾਈ ਗੱਲ, ਉਹ ਕਹਿੰਦਾ ਬਿਆਨ ਨਹੀਂ ਕਰ ਸਕਦੇ, ਕੀ ਦੱਸੀਏ। ਉਹਨੇ ਜਦ ਸੁਣਾਈ ਗੱਲ, ਕਹਿਣ ਲੱਗਾ, ਕਹਿੰਦਾ ਵੀ ਮੈਂ ਮੱਝਾਂ ਨੂੰ ਕੱਖ ਪੱਠੇ ਪਾਉਂਦਾ ਹੁੰਦਾ ਸੀ, ਧਾਰਾਂ ਕੱਢਦਾ ਸੀ, ਕੱਖ ਪੱਠੇ ਪਾਣੇ ਤੇ ਧਾਰਾਂ ਕੱਢਣੀਆਂ ਤੇ ਦੁੱਧ ਮੈਂ ਲੈ ਜਾਂਦਾ ਸੀ ਮਹਾਰਾਜ ਦੇ ਜਿੱਥੇ ਰੱਖਣਾ ਹੁੰਦਾ ਸੀ।
ਉਹ ਕੁਦਰਤੀ ਕੀ ਹੋਇਆ ਤੇ ਮੈਂ ਕਿਹਾ ਵੀ ਉਹ ਗਲਾਸ ਭਰ ਕੇ ਤੇ ਵੀ ਮੈਂ ਵੱਡਾ ਜਿਹਾ ਭਰ ਕੇ ਮੈਂ ਮਹਾਰਾਜ ਨੂੰ ਮੈਂ ਸਿੱਧਾ ਹੀ ਲੈ ਜਾਵਾਂ, ਮੈਂ ਸਿੱਧਾ ਹੀ ਪਿਲਾ ਦੇਵਾਂ ਜਾ ਕੇ। ਮਹਾਰਾਜ ਅੰਦਰ ਸੀ, ਕਮਰੇ ਦੇ ਅੰਦਰ ਸਨ। ਸੁਣਨ ਵਾਲੀ ਗੱਲ ਏ ਧਿਆਨ ਨਾਲ। ਉਹ ਜਦੋਂ ਗਲਾਸ ਭਰ ਕੇ ਲੈ ਕੇ ਜਾ ਕੇ ਜਿਵੇਂ ਦਰਵਾਜ਼ੇ ਬੂਹੇ ਨੂੰ ਖੜਕਾਇਆ ਨਹੀਂ, ਇੰਜ ਖੋਲ੍ਹ ਕੇ ਜਦ ਅੰਦਰ ਵੜਨ ਲੱਗਾ ਕਦਮ, ਤੋਂ ਅੰਦਰ ਗਿਆ ਤਾਂ ਅੰਦਰ ਕੁਛ ਹੋਰ ਹੀ ਗੱਲ ਹੈਗੀ ਹੈ। ਪਾਤਸ਼ਾਹ ਜੀ ਇੱਥੋਂ ਉੱਠ ਕੇ ਮਹਾਰਾਜ ਛੱਤ ਨਾਲ ਲੱਗੇ ਨੇ। ਆਹ ਵੇਖੋ ਗੱਲ, ਚਿੱਟਾ ਹੀ ਚਿੱਟਾ ਅੰਦਰ ਪਸਾਰਾ, ਸਾਰਾ ਅੰਦਰ ਚਿੱਟਾ ਹੀ ਚਿੱਟਾ ਹੋਇਆ ਪਿਆ, ਅੰਦਰ ਨੂਰੇ ਨੂਰ ਹੋਇਆ ਪਿਆ, ਨੂਰੇ ਨੂਰ ਹੋਇਆ ਪਿਆ ਉਸ ਕਮਰੇ ਦੇ ਅੰਦਰ। ਰੁਸ਼ਨਾਈ ਰੁਸ਼ਨਾਈ ਹੋਈ ਹੋਈ ਹੈ। ਨਜ਼ਾਰਾ ਤੱਕੋ ਮਾੜਾ ਜਿਹਾ। ਉਹ ਡਰ ਕੇ ਪਿੱਛੇ ਭੱਜਿਆ, ਆ ਕੇ ਆਪਣੀ ਕੋਈ ਸੇਵਾ ਲੱਗ ਪਿਆ ਕਰਨ, ਜੋ ਉਹਦੀ ਡਿਊਟੀ ਨਿਭਾਈ ਲਾਈ ਸੀ। ਥੋੜ੍ਹੇ ਚਿਰ ਬਾਅਦ ਮਹਾਰਾਜ ਕੀ ਕੀਤਾ, ਮਹਾਰਾਜ ਫੇਰ ਜਦੋਂ ਆਪਣੇ ਟਾਈਮ ਨਾਲ ਫਿਰ ਮਹਾਰਾਜ ਬਾਹਰ ਆਏ, ਬਾਹਰ ਆ ਕੇ ਜਦੋਂ ਉਹਨਾਂ ਘੁੰਮਦੇ ਫਿਰਦੇ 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 ਫਿਰ ਉਸੇ ਕੋਲ ਪਹੁੰਚ ਗਏ ਜਿਹੜਾ ਉੱਥੇ ਪਹੁੰਚਿਆ ਸੀ ਬੱਚਾ। ਉਹਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, "ਖੋਤਿਆ, ਉਹ ਤੂੰ ਕੀ ਕੀਤਾ ਅੱਜ?" ਖੋਤਾ ਕਹਿੰਦੇ ਹੁੰਦੇ ਸੀ ਮਹਾਰਾਜ, ਸਹੀ ਗੱਲ ਹੈ ਜੀ। ਉਹ ਕਹਿੰਦੇ, "ਖੋਤਿਆ, ਕੀ ਕੀਤਾ ਤੂੰ ਅੱਜ? ਉਹ ਤੂੰ ਅੰਦਰ ਵੜ ਗਿਆ ਸੀ, ਜੇ ਤੈਨੂੰ ਕੁਝ ਹੋ ਜਾਂਦਾ, ਤੈਨੂੰ ਕੁਝ ਹੋ, ਤੇਰੀ ਮਾਂ ਨੂੰ ਮੈਂ ਬਣਿਆ ਬਣਾਇਆ ਇਹੋ ਜਿਹਾ ਮੁੰਡਾ ਕਿੱਥੋਂ ਦਿੰਦਾ?" ਸੱਚ ਗੱਲ ਏ। ਕਹਿਣ ਦਾ ਮਤਲਬ ਕਿ ਉਸ ਵੇਲੇ ਦੇਵੀ ਦੇਵਤਾ, ਪੀਰ ਪੈਗੰਬਰ, ਅਵਤਾਰ ਸਾਰੇ ਆਏ ਹੋਏ ਸੀ। ਉਹਨਾਂ ਦੀਆਂ ਡਿਊਟੀਆਂ, ਉਹਨਾਂ ਕੋਲ ਪੁੱਛ ਰਹੇ ਸੀ ਮਹਾਰਾਜ, ਕੀ ਕੀ ਕੀਤਾ ਚਾਰ ਯੁੱਗਾਂ ਦੇ ਵਿੱਚ ਤੁਸੀਂ?
ਵਾਹ ਜੀ ਵਾਹ।
ਤੁਸੀਂ ਕੀ ਕੀ ਕੀਤਾ ਚਾਰ ਯੁੱਗਾਂ ਦੇ ਵਿੱਚ? ਇੰਨੀ ਹਨੇਰੀ ਸੀ ਅੰਦਰ। ਇਹ ਰੱਬ ਹੈਗਾ, ਬਸ ਇੰਨੀ ਕੁ ਗੱਲ ਹੈ। ਉਸ ਬੱਚੇ ਨੂੰ ਦਿਖਾਇਆ ਤੇ ਉਹ ਗੱਲ ਦੀ, ਉਹ ਉਹਨੂੰ ਤੇ ਮੋਢੇ ਤੇ ਹੱਥ ਰੱਖਿਆ ਤੇ ਚੱਲ ਗਏ ਪਾਤਸ਼ਾਹ ਜੀ। ਤੇ ਇਹ ਇਹੋ ਜਿਹਾ ਵੱਡਾ ਰੱਬ ਹੈ, ਜਿਹੜਾ ਦੇਵੀ ਦੇਵਤਾ, ਪੀਰਾਂ, ਪੈਗੰਬਰਾਂ, ਅਵਤਾਰਾਂ, ਦਸਮ ਗੁਰੂ ਸਾਹਿਬਾਨ ਨੂੰ, ਸਭ ਨੂੰ ਭੇਜਦਾ ਰਿਹਾ ਚਾਰ ਯੁੱਗਾਂ ਦੇ ਵਿੱਚ। ਬਸ ਇੰਨੀ ਕੁ ਕਹਿਣੀ ਸੀ, ਬਾਕੀ ਤੁਹਾਡੇ ਅੰਤਸ਼ਕਰਨ ਖੋਲ੍ਹ ਦੇਣ ਮਹਾਰਾਜ ਸੱਚੇ ਪਾਤਸ਼ਾਹ, ਸਭ ਤੋਂ ਵੱਡੀ ਗੱਲ ਹੈ। ਇਹੋ ਸਾਡੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਹੈ, ਬਸ ਇਹੋ ਗੱਲ ਹੈ। ਆਇਆਂ ਦਾ ਧੰਨਵਾਦ ਕਰਦਾ ਮੈਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਮੇਰੇ ਕੋਲੋਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਅਨੇਕਾਂ, ਮੈਂ ਗਲਤੀ ਦਾ ਜਾਚਕ ਹਾਂ, ਮਾਫੀ ਮੰਗਦਾ ਹੋਇਆ ਪਾਤਸ਼ਾਹੀ ਕੋਲੋਂ, ਸੰਗਤ ਕੋਲੋਂ, ਜੈਕਾਰਾ ਦਾ ਸਾਥ ਦਿਓ ਜੀ, ਸਤਿਕਾਰ ਪਿਆਰ ਨਾਲ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।